ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਅੱਜ ਆਪਣੇ ਬੜੇ ਮਹਾਨ ਕਾਰਜ ਨੂੰ ਇੱਥੇ ਦੇਖਣ ਲਈ ਵੀਡੀਓ ਦੇਖਣਗੇ ਆਪਣੀ, ਕਿਉਂਕਿ ਬਹੁਤ ਵੱਡਾ ਉਪਰਾਲਾ ਹੋ ਰਿਹਾ ਜੀ ਨਗਰ ਪੰਡੋਰੀ ਦੇ ਵਿੱਚ। ਤੇ ਆਪਣੇ ਸਤਿਕਾਰਯੋਗ ਜਿੰਨੇ ਵੀ ਨਰੇਗਾ ਦੇ ਸਤਿਕਾਰਯੋਗ ਬੀਬੀਆਂ ਨੇ, ਸਤਿਕਾਰਯੋਗ ਵੀਰ ਨੇ ਤੇ ਸਾਡੇ ਸਤਿਕਾਰਯੋਗ ਮੁੱਖ ਮੇਟ ਨੇ, ਮੈਡਮ ਜੀ ਨੇ ਅਤੇ ਮੁੱਖ ਅਫਸਰ ਨੇ, ਉਹਨਾਂ ਦੇ ਜਾਣੀ ਕਿ ਸਹਿਯੋਗ ਦੇ ਨਾਲ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਨਾ ਨਗਰ ਪੰਡੋਰੀ ਦੇ ਵਿੱਚ ਤਕਰੀਬਨ 52 ਪ੍ਰਕਾਰ ਦੇ ਬੂਟੇ ਲਾਏ ਜਾ ਰਹੇ ਹਨ। ਤੇ ਤੁਸੀਂ ਦੇਖ ਸਕਦੇ ਹੋ ਕਿ ਬਾਕਸ ਬਣੇ ਹੋਏ ਨੇ ਤੇ ਇੱਕੋ ਜਿਹਾ ਡਿਸਟੈਂਸ ਆ ਸਾਰਿਆਂ ਦੇ ਵਿੱਚ, ਤੇ ਹਰ ਬਾਕਸ ਦੇ ਵਿੱਚ ਅਲੱਗ-ਅਲੱਗ ਕਿਸਮ ਦੇ ਪ੍ਰਕਾਰ ਦੇ ਬੂਟੇ ਰੱਖੇ ਹੋਏ ਨੇ। ਤੇ ਜਾਣੀ ਕਿ ਇੱਕ ਨਾ ਪੰਜਾਬ ਦੇ ਵਿੱਚ ਲਹਿਰ ਚੱਲ ਰਹੀ ਆ, ਜਿਹੜਾ ਨਾਮ ਰੱਖਿਆ ਗਿਆ ਹੈ ਨਾਨਕ ਬਗੀਚੀ। ਜਾਣੀ ਨਾਨਕ ਬਗੀਚੀ ਦੇ ਨਾਮ ਤੇ ਇੱਕ ਲਹਿਰ ਚਲਾਈ ਗਈ ਹੈ ਪੰਜਾਬ ਸਰਕਾਰ ਵੱਲੋਂ, ਪੰਜਾਬ ਦੀ ਆਪ ਸਰਕਾਰ ਵੱਲੋਂ। ਤੇ ਉਸ ਲਹਿਰ ਦੀ ਜਿਹੜੀ ਝਲਕ ਆ, ਉਹ ਅੱਜ ਆਪਣੇ ਨਗਰ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਆ। ਤੇ ਇਸ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਜਿਹੜੇ ਆਪਣੇ ਨਗਰ ਦੀਆਂ ਸਤਿਕਾਰਯੋਗ ਬੀਬੀਆਂ, ਵੀਰ, ਜਿਹੜੇ ਆਪਣੇ ਅਫਸਰ ਸਾਹਿਬਾਨ ਨੇ ਤੁਹਾਡੇ ਸਾਹਮਣੇ ਨੇ। ਇਹ ਪੰਜਾਬ ਸਰਕਾਰ ਦਾ ਜਿੱਥੇ ਐਡਾ ਵੱਡਾ ਉਪਰਾਲਾ ਗਾ, ਉੱਥੇ ਉਹਦੇ ਉਪਰਾਲੇ ਨੂੰ ਪੂਰਨ ਤੌਰ ਤੇ ਉਸ ਨੂੰ ਕਾਇਮ ਰੱਖਣ ਲਈ, ਉਸ ਨੂੰ ਸਿਰੇ ਚਾੜ੍ਹਨ ਲਈ ਜੋ ਸਭ ਤੋਂ ਵੱਡਾ ਯੋਗਦਾਨ ਉਹ ਆਪਣੇ ਨਗਰ ਦੀ ਬੀਬੀਆਂ ਦਾ ਤੇ ਵੀਰਾਂ ਦਾ ਤੇ ਬਲਾਕ ਅਫਸਰ ਦਾ ਤੇ ਜਿਹੜੇ ਜੰਗਲਾਤ ਅਫਸਰ ਜਿੰਨੇ ਵੀ, ਉਹਨਾਂ ਬਾਰੇ ਜਾਣਕਾਰੀ ਦੇਣਗੇ ਆਪਣੇ ਸਤਿਕਾਰਯੋਗ ਸੱਜਣ, ਤੇ ਆਪਾਂ ਤੁਹਾਡੇ ਨੂੰ ਲੈ ਚੱਲਦੇ ਉਹਨਾਂ ਕੋਲ ਜੀ। ਹਾਂਜੀ, ਸਾਡੇ ਸਤਿਕਾਰਯੋਗ ਵੀਰ, ਭੈਣਾਂ, ਸਤਿਕਾਰਯੋਗ ਬੀਬੀਆਂ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਉਹਨਾਂ ਵੱਲੋਂ ਨਗਰ ਪੰਡੋਰੀ ਦੇ ਵਿੱਚ ਇਹ ਮਹਾਨ ਕਾਰਜ ਸਿਰੇ ਚਾੜ੍ਹਨ ਲਈ ਅੱਜ ਇੱਥੇ ਹਾਜ਼ਰੀ ਭਰੀ ਗਈ ਹੈ। ਤੇ ਜਿਹੜੇ ਜਿਹੜੇ ਅਫਸਰ ਸਾਹਿਬਾਨ ਇਸ ਵਿੱਚ ਸ਼ਮੂਲੀਅਤ ਕਰ ਰਹੇ ਹਨ, ਉਹਨਾਂ ਬਾਰੇ ਜਾਣਕਾਰੀ ਦੇਣਗੇ ਸਾਡੇ ਸਤਿਕਾਰਯੋਗ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਪੰਡੋਰੀ ਦੇ ਵਿੱਚ ਬਾਬਾ ਨਾਨਕ ਜੀ ਦੇ 550 ਸਾਲਾ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ 52 ਤਰ੍ਹਾਂ ਦੇ ਮੈਡੀਸਨ ਬੂਟੇ ਲਾਏ ਜਾ ਰਹੇ ਨੇ, ਜਿਨ੍ਹਾਂ ਦਾ ਉਦਘਾਟਨ ਸਰਦਾਰ ਕੁਲਵੰਤ ਸਿੰਘ ਪੰਡੋਰੀ, ਹਲਕਾ ਮਹਿਲ ਕਲਾਂ MLA, ਉਹ ਕਰਨਗੇ। ਤੇ ਇਹ ਸਰਦਾਰ ਗੁਰਮੇਲ ਸਿੰਘ ਬਲਾਕ ਅਫਸਰ, ਗੁਰਮੀਤ ਸਿੰਘ ਦਰੋਗਾ ਜੀ ਤੇ ਮੇਟ ਸਾਡੇ ਮਨਜੀਤ ਸਿੰਘ ਜੀ, ਇਹਨਾਂ ਦੇ ਉੱਦਮ ਸਦਕਾ ਜੰਗਲਾਤ ਵਿਭਾਗ ਵੱਲੋਂ ਤੇ ਉਹਨਾਂ ਦੀ ਲੇਬਰ ਵੱਲੋਂ ਤੇ ਮੇਟ ਸੁਖਵਿੰਦਰ ਕੌਰ ਵੱਲੋਂ ਉੱਦਮ ਸਦਕਾ ਇਹ ਸਾਰੇ ਪੌਦੇ ਲਾਏ ਜਾ ਰਹੇ ਨੇ। ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਪੰਜਾਬ ਸਰਕਾਰ ਦਾ ਧੰਨਵਾਦ, ਅਫਸਰ ਸਾਹਿਬਾਨਾਂ ਦਾ ਬਹੁਤ ਧੰਨਵਾਦ। ਤੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਸਾਰੇ ਪੰਜਾਬ ਦੇ ਵੀ ਵੱਧ ਤੋਂ ਵੱਧ ਬੂਟੇ ਲਾਓ, ਉਹਨਾਂ ਦੀ ਸੰਭਾਲ ਕਰੋ ਤਾਂ ਕਿ ਆਉਣ ਵਾਲਾ ਪੰਜਾਬ ਨੂੰ ਆਪਾਂ ਬਚਾ ਸਕੀਏ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਬਗੀਚੀ ਦਾ ਉਦਘਾਟਨ ਕਰਨ ਵਾਸਤੇ ਸਾਡੇ MLA Kulwant Singh Pandori ਪਹੁੰਚ ਚੁੱਕੇ ਨੇ ਜੀ, ਉਹਨਾਂ ਦਾ ਧੰਨਵਾਦ। ਉਦਘਾਟਨ ਕਰਨ ਦੇ ਮੌਕੇ ਤੇ ਪਹੁੰਚ ਕੇ ਬੂਟੇ ਲਾਉਣਗੇ, ਬੂਟੇ ਲਾਉਣ ਦੀ ਸ਼ੁਰੂਆਤ ਕਰਨਗੇ।
ਬਾਬਾ ਜੀ ਬੈਠੋ, ਬਾਬਾ ਜੀ ਬੈਠੋ, ਮੈਂ ਡਾਕਟਰ ਬਾਬਾ ਜੀ। ਬਣਾ ਲਈ ਇੱਕ ਮਿੰਟ ਵੀਡੀਓ ਬਣੀ। ਆਈਂ ਬਹਿ ਜਾਓ, ਆਈਂ ਬਹਿ ਜਾਓ, ਬਹਿ ਜਾਓ ਜੀ, ਮੈਂ ਵੀਡੀਓ ਘੁਮਾ ਦੂੰਗਾ। ਹਮਾਰਾ ਬੋਲ ਲਓ। ਸਰ, ਤੁਸੀਂ ਅੱਜ ਪਹੁੰਚੇ ਹੋ ਇੱਥੇ ਫੋਰੈਸਟ ਡਿਪਾਰਟਮੈਂਟ ਦੇ ਬਗੀਚੀਆਂ ਦੀ ਸ਼ੁਰੂਆਤ ਕੀਤੀ ਹੈ। ਕਿੰਨਵੀਂ ਬਗੀਚੀ ਹੈ ਜੀ ਇਹ ਲੱਗੀ ਹੈ ਮਹਿਕਮੇ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਨਗਰ ਪੰਡੋਰੀ ਵਿਖੇ ਤੇ ਬਾਬੇ ਨਾਨਕ ਦੇ ਨਾਂ ਦੇ ਉੱਪਰ ਜਿਹੜੀਆਂ ਬਗੀਚੀਆਂ ਲਾ ਰਹੇ ਆ, ਜੰਗਲਾਤ ਵਿਭਾਗ ਦੇ ਵੱਲੋਂ ਤਕਰੀਬਨ ਅੱਠਵੀਂ ਇਹ ਬਗੀਚੀ ਆ, ਨਾਨਕ ਬਗੀਚੀ, ਗੁਰੂ ਨਾਨਕ ਬਗੀਚੀ ਅੱਠਵੀਂ ਆ। ਇਹ ਸਾਰੇ ਹਲਕੇ ਦੇ ਵਿੱਚ ਲੱਗ ਰਹੀਆਂ ਨੇ। ਐਤਕੀ ਜਿੰਨੇ ਪੌਦੇ ਲੱਗੇ ਆ ਤੇ ਮੈਂ ਸਾਰੇ ਹਲਕੇ ਦੇ ਲੋਕਾਂ ਦਾ, ਮਨਰੇਗਾ ਵਾਲਿਆਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਵੀ ਬਹੁਤ ਜ਼ਿਆਦਾ ਬੂਟੇ ਆ ਜਿਹੜੇ ਪੌਦੇ ਆ ਐਤਕੀ ਲਾਏ ਗਏ ਨੇ। ਬਹੁਤੇ ਪੌਦੇ ਆ ਜਿਹੜੇ ਮੈਡੀਸਨ ਨਾਲ ਸੰਬੰਧਿਤ ਰੱਖਦੇ ਨੇਗੇ ਤੇ 52 ਤਰ੍ਹਾਂ ਦੇ ਬੂਟੇ ਆ ਜਿਹੜੇ ਉਹ ਹਲਕੇ ਵਿੱਚ ਲਾਏ ਗਏ ਨੇ।
52 ਤਰ੍ਹਾਂ ਦੇ।
ਮੈਂ ਫੋਰੈਸਟ ਡਿਪਾਰਟਮੈਂਟ ਦਾ ਵੀ ਧੰਨਵਾਦ ਕਰਦਾ ਤੇ ਸਾਰੇ ਜਿੰਨੇ ਵੀ ਸਹਿਯੋਗ ਕਰਦੇ ਆ। ਇਹ ਨੇ ਕਾਲਾ ਜੀ ਖੜ੍ਹੇ ਸਾਡੇ ਕਲੱਬ ਦੇ, ਹਰ ਇੱਕ ਇਹ ਗੇਮ ਦੇ ਵਿੱਚ ਜਾਂ ਹੋਰ ਕੋਈ ਐਕਟੀਵਿਟੀ ਪਿੰਡ ਦੀ ਹੁੰਦੀ ਆ, ਉੱਥੇ ਭਾਗ ਲੈਂਦੇ ਨੇ। ਇਹ ਸਾਰੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜੇ ਰੁੱਖ ਨੇ, ਜੇ ਕਹਿੰਦੇ ਰੁੱਖ, ਇੱਕ ਰੁੱਖ ਤੇ 100 ਸੁੱਖ, ਤੇ ਸੁੱਖ ਹੀ ਸੁੱਖ ਆ। ਕਿਉਂਕਿ ਜੇ ਆਪਾਂ ਕੁਦਰਤ ਨਾਲ ਜੁੜ ਕੇ ਰਹਾਂਗੇ, ਕੁਦਰਤ ਬਹੁਤ ਕੁਝ ਦਿੰਦੀ ਹੈ। ਤੇ ਜਿਹੜਾ ਬੰਦਾ ਕੁਦਰਤ ਨੂੰ ਪਿਆਰ ਕਰਦਾ, ਉਹ ਜ਼ਿੰਦਗੀ ਦੇ ਵਿੱਚ ਮੈਨੂੰ ਲੱਗਦਾ ਵੀ ਮੰਜੇ ਤੇ ਨਹੀਂ ਪੈਂਦਾ ਹੈਗਾ, ਬਿਮਾਰ ਨਹੀਂ ਹੁੰਦਾ ਹੈਗਾ। ਰਿਸ਼ਟ ਪੁਸ਼ਟ ਸਾਰੀ ਜ਼ਿੰਦਗੀ ਸਰੀਰ ਰਹਿੰਦਾ। ਮੈਨੂੰ ਲੱਗਦਾ ਵੀ ਜਿਹੜਾ ਗਰਾਊਂਡ ਦੇ ਨਾਲ ਜੁੜਿਆ ਹੋਇਆ ਤੰਦਰੁਸਤ ਰਹਿੰਦਾ ਵਾ ਤੇ ਉਹ ਸਵੇਰ ਤੋਂ ਲਾ ਕੇ ਸ਼ਾਮ ਤੱਕ ਖੁਸ਼ ਹੀ ਰਹਿੰਦਾ ਲੋਕਾਂ ਨਾਲ, ਕਦੇ ਵੀ ਉਹਦੇ ਚਿਹਰੇ ਤੇ ਨਮੋਸ਼ੀ ਨਹੀਂ ਦੇਖੋਗੇ ਜਿਹੜਾ ਬੰਦਾ, ਕਿਉਂਕਿ ਇਹ ਤਾਂ ਹੀ ਆ ਜੇ ਆਪਾਂ ਕੁਦਰਤ ਨਾਲ ਜੁੜ ਕੇ ਰਹਾਂਗੇ। ਹੁਣ ਆਹ ਪੰਛੀ ਆ, ਇਹ ਕੁਦਰਤ ਨਾਲ ਜੁੜੇ ਹੋਏ ਨੇ, ਇਹ ਕਿਹੜਾ ਡਾਕਟਰਾਂ ਦੇ ਜਾਂਦੇ ਨੇ ਜੇ ਬਿਮਾਰ ਹੋ ਜਾਂਦੇ ਨੇ। ਜਿਹੜਾ ਕੁਦਰਤ ਨਾਲ ਜੁੜ ਕੇ ਰਹੇ, ਵੈਸੇ ਬਿਮਾਰ ਹੁੰਦਾ ਹੀ ਨਹੀਂ। ਇਸ ਕਰਕੇ ਸਾਨੂੰ ਕੁਦਰਤ ਦੇ ਨਾਲ ਜੁੜਨਾ ਚਾਹੀਦਾ, ਰੁੱਖ ਲਾਉਣੇ ਚਾਹੀਦੇ ਨੇ। ਰੁੱਖ ਇੱਕ ਉਹੋ ਜਿਹੀ ਚੀਜ਼ ਆ ਜਿਹੜਾ ਸਾਰੀ ਜ਼ਿੰਦਗੀ ਕੰਮ ਆਉਂਦਾ। ਪਹਿਲੇ ਦਿਨ ਤੋਂ ਹੀ ਲਾ ਕੇ ਜਦੋਂ ਬੱਚਾ ਜਨਮ ਲੈਂਦਾ, ਉਸ ਦਿਨ ਵੀ ਰੁੱਖ ਹੀ ਕੰਮ ਆਉਂਦਾ। ਆਪਾਂ ਨਿੰਮ ਲਿਆਉਂਦੇ ਆ, ਨਿੰਮ ਆਪਦੇ ਘਰਾਂ ਦੇ ਮੂਹਰੇ ਬੰਨ੍ਹਦੇ ਆ। ਸਾਡੀਆਂ ਪੁਰਾਣੀਆਂ ਜਿਹੜੀਆਂ ਮਾਤਾਵਾਂ ਹੁੰਦੀਆਂ ਸੀ, ਉਹ ਤਾਂ ਜਿੱਦੇ ਉਹ ਲਾ ਲਓ ਵੀ ਬੱਚਾ ਪੈਦਾ ਹੁੰਦਾ ਸੀ ਤਾਂ ਥੱਲੇ ਵੀ ਮੰਜੇ ਦੇ ਉੱਪਰ ਵਿਛਾ ਕੇ ਰੱਖਦੀਆਂ ਸੀਗੀਆਂ। ਤੇ ਉਸ ਤੋਂ ਬਾਅਦ ਜਦੋਂ ਬੰਦਾ ਦੁਨੀਆ ਦੇ ਉੱਪਰੋਂ ਰੁਖਸਤ ਹੁੰਦਾ ਜਾਂਦਾ, ਦੁਨੀਆ ਤੋਂ ਚਲਿਆ ਜਾਂਦਾ, ਉਦੋਂ ਵੀ ਘੱਟੋ ਘੱਟ 4-5 ਕੁਆਂਟਲ ਲੱਕੜਾਂ ਤੇ ਇਹ ਸਾਰਾ ਇੱਕ ਪੂਰਾ ਦਰਖਤ ਬੰਦੇ ਦੇ ਉੱਪਰ ਲੱਗ ਜਾਂਦਾ। ਇਸ ਕਰਕੇ ਸਾਰੀ ਜ਼ਿੰਦਗੀ ਦਾ ਸਾਥੀ ਆ ਤਾਂ ਰੁੱਖ ਨੇਗੇ, ਪੌਦੇ ਨੇਗੇ, ਇਹਨਾਂ ਨਾਲ ਵੱਧ ਤੋਂ ਵੱਧ ਪਿਆਰ ਕਰਨਾ ਚਾਹੀਦਾ। ਜਿੱਥੇ ਵੀ ਪੌਦਾ ਖੜ੍ਹਾ, ਹਰ ਇੱਕ ਮਨੁੱਖ ਨੂੰ ਯਾਨੀ ਕਿ ਉਹਨੂੰ ਸਹਿਯੋਗ ਪੂਰਾ ਜੇ ਕਰੂਗਾ ਤਾਂ ਜ਼ਿੰਦਗੀ ਸੁੱਖ ਮਾਣੂਗਾ। ਤੇ ਬਾਕੀ ਪੰਜਾਬ ਦੀ ਧਰਤੀ ਸਾਰਿਆਂ ਨਾਲੋਂ ਨਵੀਂ ਨਰੋਈ ਆ ਤੇ ਇੱਥੇ ਉਹੋ ਜਿਹੀ ਧਰਤੀ ਆ, ਜੋ ਮਰਜ਼ੀ ਬੀਜ ਛੱਡ ਦੋ, ਉਹੀ ਉੱਗ ਪੈਂਦਾ। ਇਹ ਬਾਬੇ ਨਾਨਕ ਦੀ ਧਰਤੀ ਦੇ ਉੱਪਰ ਤੇ ਉਹੋ ਜਿਹੀ ਕਿਰਪਾ ਇੱਥੇ, ਜਿੱਥੇ ਮਰਜ਼ੀ ਘੁੰਮ ਆਓ, ਕੈਨੇਡਾ, ਅਮਰੀਕਾ, ਸਭ ਕੁਝ ਜਗ੍ਹਾ ਤੇ ਜਾ ਆਓ, ਪਰ ਆਪਣੇ ਪੰਜਾਬ ਵਰਗੀ ਧਰਤੀ ਨਹੀਂ ਕਿਤੇ ਹੈਗੀ। ਜਿਹੜੀ ਪੰਜਾਬ ਦੀ ਧਰਤੀ ਹੈ, ਇੱਥੇ ਹਰ ਬੀਜ ਪੈਦਾ ਹੁੰਦਾ, ਉਹੋ ਜਿਹੀ ਧਰਤੀ ਹੈ ਇਹ। ਇਸ ਕਰਕੇ ਸਾਰੇ ਮੈਂ ਜਿੰਨੇ ਵੀ ਇਹ ਮਨਰੇਗਾ ਮਜ਼ਦੂਰਾਂ ਨੇ ਅੱਜ ਇੱਥੇ ਸਹਿਯੋਗ ਕੀਤਾ, ਅੱਜ ਪੰਡੋਰੀ ਵਿਖੇ ਜਿਹੜੇ ਬਾਬੇ ਨਾਨਕ ਨਾਂ ਦੇ ਉੱਪਰ, ਗੁਰੂ ਸਾਹਿਬ ਦੇ ਉੱਪਰ ਇਹ ਜਿਹੜੀਆਂ ਬਗੀਚੀਆਂ ਲਾਈਆਂ ਗਈਆਂ ਨੇ, ਇਹ ਨਾਨਕ ਦੇ ਨਾਂ ਦੇ ਉੱਪਰ ਲੱਗਦੀਆਂ ਨੇ ਤੇ ਲੋਕ ਇਹਦਾ ਖਿਆਲ ਵੀ ਰੱਖਣਗੇ ਪੂਰਾ। ਤੇ ਹੋਰ ਵੀ ਜਿਹੜੀਆਂ ਵੱਧ ਤੋਂ ਵੱਧ ਕਿਤੇ ਪਿੰਡਾਂ ਦੇ ਵਿੱਚ ਲੋੜ ਆ, ਅਸੀਂ ਵੱਧ ਤੋਂ ਵੱਧ ਵੀ ਇਹ ਜਿਹੜੀਆਂ ਬੂਟੇ ਲਾਉਣ ਨੂੰ ਤਿਆਰ ਆ, ਪੂਰਾ ਅਸੀਂ ਸਹਿਯੋਗ ਕਰਾਂਗੇ। ਪਿਛਲੇ ਅਸੀਂ ਤਕਰੀਬਨ 15-20 ਦਿਨ ਲਗਾਤਾਰ ਹੀ ਬੂਟੇ ਮੈਂ ਆਪ ਵੀ ਜਾਂਦਾ ਰਿਹਾ ਤੇ ਲੋਕਾਂ ਨੇ ਬੜਾ ਸਹਿਯੋਗ ਦਿੱਤਾ। ਹਲਕੇ ਦੇ ਲੋਕਾਂ ਦਾ, ਨੌਜਵਾਨਾਂ ਦਾ, ਕਲੱਬ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅੱਛਾ।
ਆ ਜਾ ਮਨਜੀਤ, ਆ ਜਾ, ਹਿੰਮਤ ਕਰਦਾ। ਸੇਵਾ ਕਰੂਗਾ। ਆ ਜਾ ਮਨਜੀਤ, ਹਿੰਮਤ ਕਰਦਾ ਜੀ, ਨਰਮ ਵਧੀਆ ਹਿੰਮਤ ਹੀ ਹੈ ਜੀ ਮਨਜੀਤ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ ਵਾਹਿਗੁਰੂ ਜੀ, ਜਿੱਥੇ ਇੰਨੇ ਸਤਿਕਾਰਯੋਗ ਸੱਜਣਾਂ ਦਾ ਸਹਿਯੋਗ ਆ ਜੀ, ਉੱਥੇ ਸਾਡੇ ਸਤਿਕਾਰਯੋਗ ਮਹਿਲ ਕਲਾਂ ਤੋਂ ਮੇਟ ਵਿਜੇ ਸਿੰਘ, ਮਹਿਲ ਖੁਰਦ ਤੋਂ ਵਿਜੇ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਜੀ। ਤੇ ਮੇਟ ਸੁਖਵਿੰਦਰ ਕੌਰ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਇਹਨਾਂ ਦੀ ਅਗਵਾਈ ਦੇ ਵਿੱਚ ਇਹ ਆਪਣੇ ਨਗਰ ਪੰਡੋਰੀ ਦੇ ਵਿੱਚ ਅੱਜ ਨਾਨਕ ਬਗੀਚੀ ਲੱਗੀ ਹੈ ਤੇ ਜਿੱਥੇ ਆਪਣੇ ਨਰੇਗਾ ਵੀਰ ਭੈਣਾਂ ਸੇਵਾ ਕਰ ਰਹੀਆਂ ਨੇ। ਸੋ ਸਾਰਿਆਂ ਦਾ ਸਤਿਕਾਰਯੋਗ, ਬੱਚਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਬਹੁਤ ਵੱਡਾ ਉਪਰਾਲਾ ਹੋ ਰਿਹਾ ਨਗਰ ਪੰਡੋਰੀ ਦੇ ਵਿੱਚ। ਸੋ ਸਾਰੇ ਹੀ ਸਤਿਕਾਰਯੋਗ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ ਅੱਛਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ ਪੁੱਤ, ਤੁਸੀਂ ਵੀ ਆਜੋ।
ਅੱਜ ਅਸੀਂ ਨਗਰ ਪੰਡੋਰੀ ਦੇ ਵਿੱਚ ਬਾਬੇ ਨਾਨਕ ਦੇ ਨਾਂ ਤੇ ਬਗੀਚੀ ਲਾਈ ਆ। ਸਾਰੇ ਸੇਵਾਦਾਰ, ਮੇਟ ਸੁਖਵਿੰਦਰ ਕੌਰ, ਅਫਸਰ ਸਾਹਿਬਾਨ ਖੜ੍ਹੇ ਨੇ। ਇਹ ਸੋਸ਼ਲ ਮੀਡੀਆ ਤੇ ਐਕਟਿਵ ਆ ਮੁੰਡਾ ਕਾਲਾ, ਤੇ ਅਸੀਂ ਸਾਰੇ ਸੇਵਾਦਾਰਾਂ ਵੱਲੋਂ ਇਹਨਾਂ ਦਾ ਸਨਮਾਨ ਕੀਤਾ ਰੋਪੇ ਨਾਲ। ਤੇ ਅਸੀਂ ਚਾਹੁੰਦੇ ਹਾਂ ਵੀ ਇਸੇ ਤਰ੍ਹਾਂ ਹੀ ਇਹ ਸੇਵਾ ਕਰਦਾ ਰਹੇ। ਇਹ ਵੀ ਇੱਕ ਸਮਾਜ ਸੇਵਾ, ਬਹੁਤ ਵੱਡੀ ਸੇਵਾ ਗੀ। ਹਰੇਕ ਐਕਟੀਵਿਟੀ ਲੋਕਾਂ ਤੱਕ ਜਾਵੇ। ਤੇ ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ, ਸਾਰਿਆਂ ਦਾ ਫਿਰ ਤੋਂ ਧੰਨਵਾਦ। MLA ਸਾਹਿਬ ਦਾ ਵੀ ਧੰਨਵਾਦ, ਜਿਹੜੇ ਆਏ ਨੇ, ਸੰਗਤ ਜਿੰਨੀ ਪਹੁੰਚੀ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।